ਤੇ ਉਹ ਇਹ ਵੀ ਲਾਏ ਆ, ਇਹ ਸਾਰੀ ਗੱਲਾਂ ਮੰਨਣ ਨੂੰ ਤਿਆਰ ਨੇ।
ਠੀਕ ਹੈ ਜੀ।
ਬਾਹਰ ਵੀ ਜਿਹੜੇ ਬਾਅਦ ਚ ਉਹ ਐਸਪੀ ਸਾਹਿਬ ਆ ਕੇ ਗਏ ਆ, ਉਹ ਕਿਵੇਂ ਬੋਲੀ ਬੋਲ ਕੇ ਗਏ ਆ, ਉਹ ਆਏ ਤੇ ਰਮਨਦੀਪ
ਕੌਣ ਸੀ? ਆਪਣੇ ਰਮਨਦੀਪ ਸਿੰਘ ਭੁੱਲਰ ਸੀ ਸ਼ਾਇਦ ਐਸਪੀ ਸਾਹਿਬ।
ਹਾਂਜੀ, ਚਲੋ ਕੋਈ ਵੀ ਹੋਇਆ, ਜਾਣੀ ਇਹ ਨਹੀਂ ਅਸੀਂ ਕਹਿੰਦੇ, ਜਾਣੀ ਉਹ ਉਹਨਾਂ ਦਾ ਵਤੀਰਾ ਨਿੰਦਣਯੋਗ ਸੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ,
ਹੁਣ ਤੁਸੀਂ ਗੱਲ ਕਰ ਰਹੇ, ਹੋਰ ਤਾਂ ਗੱਲ
ਚਲੋ ਕੋਈ ਨਹੀਂ, ਪਿਆਰ ਨਾਲ ਆਪਣੇ ਬੱਚੇ ਆ ਸਾਡੇ ਆ, ਤੁਹਾਡੇ ਨਾਲੋਂ ਪਹਿਲਾਂ ਸਾਨੂੰ ਇਹ ਹੋਈ ਤਾਂ ਨਹੀਂ ਗੱਲ ਕੋਈ,
ਇਹ ਆਪਣੇ ਬੱਚੇ ਆ, ਇਹ ਕੌਣ ਨੇ? ਆਪਣੇ ਹੀ ਨੇ ਬੱਚੇ।
ਹਾਂ ਠੀਕ ਹੈ ਜੀ।
ਸਾਡੇ ਕੋਲ ਹੀ ਪੜ੍ਹਦੇ ਆ, ਪਰ ਉਹ
ਇਹ ਕਹਿੰਦੇ ਦੇਖੋ ਅਸੀਂ ਉੱਥੇ ਜਾਂਦੇ ਨਹੀਂ, ਸਾਡੀ ਕੋਈ ਦਖਲਅੰਦਾਜ਼ੀ ਨਹੀਂ, ਇੱਥੋਂ ਅਸੀਂ ਬਾਹਰ ਨਹੀਂ ਜਾਂਦੇ।
ਹਾਂਜੀ ਠੀਕ ਹੈ,
ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਆਹ ਮਾਟੋ ਮੂਟੋ ਵੀ ਸਭ ਕੁਝ ਲਾ ਦਿੰਦੇ ਆ, ਇਹਨਾਂ ਨੇ ਆਪ ਗੱਲ ਕੀਤੀ, ਅਸੀਂ ਕਿਹਾ ਸਾਨੂੰ ਕੋਈ ਗੱਲ ਨਹੀਂ।
ਠੀਕ ਹੈ।
ਠੀਕ ਆ, ਜੇ ਤੁਸੀਂ ਬੈਠੇ ਵੀ ਨਹੀਂ ਦਿੰਦੇ ਫਿਰ ਤਾਂ ਮਾੜੀ ਗੱਲ ਆ।
ਸਾਈਡ ਤੇ ਇਧਰ ਪਿੱਛੇ ਇੱਧਰ ਲਿਆ ਨਹੀਂ, ਉਹ ਕੱਲ ਦਾ ਦਿਨ ਹੀ ਹੈ ਨਾ, ਕੱਲ
ਅਸੀਂ ਹਾਂਜੀ
ਅਸੀਂ ਚੱਕਣ ਨੂੰ ਨਹੀਂ ਕਹਿੰਦੇ, ਅਸੀਂ ਕਹਿੰਦੇ ਸਸਪੈਂਡ ਕਰ ਲਓ ਇੱਕ ਦਿਨ ਲਈ।
ਬੜਾ। ਹਾਂ, ਇੱਕ ਦਿਨ ਲਈ।
ਪਤਾ
ਇਹ
ਕੱਲ ਨੂੰ ਪ੍ਰੈਜ਼ੀਡੈਂਟ
ਕੀ ਆ, ਇਹਨਾਂ ਦੀਆਂ ਕੁਝ
ਅੰਗਰੇਜ਼ ਦੇ, ਇਹ
ਸਾਹਿਬ ਜਦੋਂ
ਮਜਬੂਰੀਆਂ,
ਸਾਡੇ ਸਟੂਡੈਂਟ ਆ, ਸਾਡੇ ਬੱਚੇ ਆ।
ਸਿਕਿਉਰਿਟੀ ਪੁਆਇੰਟ ਆਫ View ਨਾਲ ਨਾ, ਤੇ ਨਾਲੇ ਪ੍ਰੈਜ਼ੀਡੈਂਟ ਸਾਹਿਬ ਆਪਣੇ ਇੱਥੇ ਆ ਰਹੇ ਨੇ, ਐਡੀ ਵੱਡੀ ਸੰਸਥਾ, ਉਹਨੂੰ ਕਿੱਥੇ ਵਰਲਡ ਲੈਵਲ ਤੇ ਕਹਾਣੀ ਜਾਣੀ ਹੈ। ਪ੍ਰੈਜ਼ੀਡੈਂਟ ਸਾਹਿਬ ਇੱਥੋਂ ਨਿਕਲਣਗੇ ਤੇ ਬੱਚੇ ਐਜੀਟੇਟ ਕਰ ਰਹੇ ਨੇ, ਉਹ ਉਹਨਾਂ ਨਾਲ ਨਾਲੇ ਰੌਲਾ ਹੋਰ।
ਉਹਨਾਂ ਨਾਲ ਤਾਂ ਇਹਨਾਂ ਦਾ ਕੋਈ ਹੈ ਵੀ ਨਹੀਂ ਨਾ ਵੀ ਉਹਨਾਂ ਨੂੰ ਕੋਈ ਕੁਛ ਗੱਲ ਕਰਨੀ ਹੋਵੇ।
ਮੈਂ ਵੀਸੀ ਸਾਹਿਬ ਮੈਨੂੰ ਹੁਣ ਦੱਸ ਕੇ ਗਏ ਨੇ, ਮੇਰੀ ਅਸਲ 'ਚ ਕੱਲ੍ਹ ਨੂੰ ਇੱਥੇ ਮੈਂ ਪੈਲ ਤੋਂ, ਤੁਸੀਂ ਹੁਣ ਜਿਵੇਂ ਪੈਲ ਤੋਂ ਆ ਗਏ, ਮੇਰੀ ਵੀ ਇੱਥੇ ਡਿਊਟੀ ਲੱਗੀ ਹੈ ਤੇ ਅਸੀਂ ਇਕੱਠੇ ਹੀ ਆ ਪੈਲ ਤੋਂ, ਮੈਂ ਪੈਲ ਤੋਂ।
ਹਾਂਜੀ ਹਾਂਜੀ ਹਾਂ ਹਾਂਜੀ। ਅੱਛਾ ਜੀ, ਹਾਂਜੀ, ਇਹ ਸਾਡੇ ਅਸੀਂ
ਤੇ ਇੱਥੇ ਉਹ ਵੀਸੀ ਸਾਹਿਬ ਨੇ ਕਿਹਾ ਵੀ ਐਫਪੀਡੀ ਸਾਹਿਬ ਕੋਲੇ ਤੁਹਾਡੀ ਗੱਲ ਹੋਈ ਹੋਈ ਆ, ਐਜੂਕੇਸ਼ਨ ਸੈਕਟਰੀ ਐਜੂਕੇਸ਼ਨ ਨਾਲ ਸਾਰਾ ਹੋਇਆ ਹੋਇਆ, ਉਹ ਇਨ ਪ੍ਰੋਸੈਸ ਆ। ਹੋਰ ਵੀ ਉਸ ਤੋਂ ਇਲਾਵਾ ਕੋਈ ਹੈਗੀ ਆ, ਮੈਨੂੰ ਦਿਓ, ਤੁਸੀਂ ਲਿਖ ਕੇ ਦਿਓ, ਆਪਾਂ ਰਿਪਰੈਜ਼ੈਂਟੇਸ਼ਨ ਆ, ਕੋਈ ਕਾਗਜ਼ ਜਾਂ ਤੁਰਦਾ ਉਹਨੇ ਕਿਸੇ ਸਿਰੇ ਲੱਗਣਾ, ਮੈਨੂੰ ਦਿਓ, ਆਪਾਂ ਤੁਹਾਡੀ ਰਿਪਰੈਜ਼ੈਂਟੇਸ਼ਨ ਅੱਜ ਵੀ ਹੋਰ ਭੇਜ ਦਿੰਦੇ
ਇੱਕ ਇੱਕ ਗੱਲ ਰਿਕਾਰਡ ਕਰੀ, ਸਾਰੀ ਵੀਡੀਓ ਰਿਕਾਰਡ ਕਰੀ ਇੱਧਰ ਜਿੱਧਰ ਗੱਲ ਹੋਈ।
ਸੌਰੀ ਸਰ, ਮੈਂ ਤੁਹਾਨੂੰ ਥੋੜੀ ਜਿਹੀ ਸੰਘਰਸ਼ ਦੀ ਮੈਂ ਜਾਣਕਾਰੀ ਦੇਣਾ ਚਾਹੁੰਦਾ।
ਹਾਂ। ਹਾਂ ਦੱਸੋ ਦੱਸੋ। ਹਾਂ ਹਾਂ ਹਾਂ
ਸੌਰੀ। ਅਸੀਂ ਇਹ ਖੇਤੀਬਾੜੀ ਟੀਚਰਾਂ ਦੀ ਭਰਤੀ ਬਹਾਲ ਕਰਾਉਣ ਲਈ, ਸਕੂਲਾਂ ਦੇ ਵਿੱਚ ਐਗਰੀਕਲਚਰ ਸਬਜੈਕਟ ਕੰਪਲਸਰੀ ਕਰਾਉਣ ਲਈ ਮਾਣਯੋਗ ਮੁੱਖ ਮੰਤਰੀ ਜੀ ਨੇ ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਵਿਧਾਨ ਸਭਾ ਤੋਂ, ਮੈਂ ਖੇਤਾਂ ਦੇ ਮਾਸਟਰ ਮੰਡੀ ਬੋਰਡ ਦੇ ਵਿੱਚ 90% ਤੋਂ ਵੱਧ ਅਸਾਮੀਆਂ ਸਾਡੀ ਖਾਲੀ ਹੈ ਸੈਕਟਰੀ ਮਾਰਕੀਟ ਕਮੇਟੀ ਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਸਿੱਧੀ ਭਰਤੀ 59 ਦੇ ਵਿੱਚੋਂ 55 ਅਸਾਮੀਆਂ ਖਾਲੀ ਨੇ ਸੈਕਟਰੀ ਮਾਰਕੀਟ ਕਮੇਟੀ ਦੀਆਂ। ਪਹਿਲਾਂ ਸਰਕਾਰ ਬੀਐਸਸੀ ਐਗਰੀ ਤੋਂ ਕੁਆਲੀਫਿਕੇਸ਼ਨ ਬਦਲ ਕੇ ਬੀਏ ਕਰਨ ਜਾ ਰਹੀ ਸੀ, ਉਹ ਅਸੀਂ ਅਥਾਰਟੀ ਦੇ ਸਹਿਯੋਗ ਨਾਲ ਸਰਕਾਰ ਤੇ ਦਬਾਅ ਪਾਇਆ, ਉਹਨਾਂ ਨੇ ਕੁਆਲੀਫਿਕੇਸ਼ਨ ਨਹੀਂ ਚੇਂਜ ਕੀਤੀ। ਤਾਂ ਮੈਂ ਜੀ ਆਪ ਜੀ ਨੂੰ 7 ਸਤੰਬਰ 2022 ਨੂੰ,
ਆਪਣਾ ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ ਮਾੜਾ ਜਿਹਾ, ਇੱਧਰ ਹੋ ਜਾਓ ਮਾੜਾ ਜਿਹਾ, ਸਟੂਡੈਂਟ ਦੇ ਸਾਹਮਣੇ ਗੱਲ ਕਰ ਲਓ।
ਕੋਈ ਨਾ ਜੀ, ਉਰੇ
ਆ ਜਾਓ, ਲਿਆਓ ਲਿਆਓ,
ਸਟੂਡੈਂਟ ਦੇ ਸਾਹਮਣੇ ਗੱਲ ਕਰ ਲਓ।
ਸਾਰੇ ਸਟੂਡੈਂਟ ਵੀ ਦਿਸਣਗੇ ਜੀ।
ਜਿੱਥੇ ਜਿੱਥੇ ਹਾਂ ਆਪਣੇ ਬੱਚੇ, ਆਪਣੇ ਬੱਚੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ
ਗਰੁੱਪਾਂ 'ਚ ਪਾ ਦਿਓ।
7 ਸਤੰਬਰ 2022 ਨੂੰ ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਬਣਨ ਤੋਂ ਬਾਅਦ ਸਾਡੇ ਕੋਲੇ ਪੀਏਯੂ ਆਉਂਦੇ ਆ। ਮੇਰੇ ਉਹਦੇ ਪੀਏ ਦਾ ਮੈਨੂੰ ਫੋਨ ਆਉਂਦਾ, ਅੰਗਰੇਜ਼ ਸਿੰਘ ਕਿੱਥੇ ਹੋ? ਮੈਂ ਕਿਹਾ ਇੱਥੇ ਖੜਾ ਜੀ ਲਾਇਬ੍ਰੇਰੀ ਕੋਲ। ਆਹ ਸਾਰੇ ਆਹ ਹੁਣ ਅਸੀਂ ਆਹ ਦੇਖੋ ਜੀ, ਇਹਨਾਂ ਨੇ ਸਾਡੀ ਫੇਸਬੁੱਕ ਪੋਸਟ ਸ਼ੇਅਰ ਕੀਤੀ, ਆਹ ਸਭ ਨਾਲ ਗੱਲਾਂ ਕਰਕੇ ਚੰਗਾ ਲੱਗਿਆ। ਪਿਛਲੀ ਸਰਕਾਰ ਵੱਲੋਂ ਸਕੂਲਾਂ ਵਿੱਚ ਖਤਮ ਕੀਤੀਆਂ ਅਸਾਮੀਆਂ ਨੂੰ ਬਹਾਲ ਕਰਨ ਬਾਰੇ ਵਿਸ਼ਾ ਸਾਰੇ ਹਰਜੋਤ ਬੈਂਸ ਜੀ ਕਹਿੰਦੇ ਵੀ ਮੈਂ ਤੁਹਾਡੀਆਂ 6 ਮਹੀਨੇ ਦੇ ਵਿੱਚ ਮੰਗਾਂ ਮੰਨੂ, ਕਿਉਂਕਿ ਉਹ ਸਾਥੋਂ ਸਿਸਟਮ ਸਮਝ ਕੇ ਗਏ ਸੀ ਵੀ ਕਿਸ ਤਰ੍ਹਾਂ ਆਪਾਂ ਐਗਰੀਕਲਚਰ ਸਬਜੈਕਟ ਪੜ੍ਹਾਈਏ, ਕਿਸ ਤਰ੍ਹਾਂ ਬਹਾਲ ਕਰੀਏ, ਕਿਵੇਂ ਟੀਚਰਾਂ ਦੀ ਭਰਤੀ। ਅਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ। ਆ ਜੋ ਮੇਰੇ ਨਾਲ ਨਾ ਸਟੂਡੈਂਟ ਖੜੇ ਆ, ਸਾਰੇ PhD ਦੇ ਸਟੂਡੈਂਟ ਆ ਜੀ, ਕੱਲਾ ਮੈਂ BSc।
ਦੂਸਰੀ ਵਾਰੀ ਹਰਜੋਤ ਬੈਂਸ ਨੂੰ ਮਿਲੇ, ਕਹਿੰਦਾ ਮੇਰੇ ਕੋਲੇ ਨਾ ਆਇਆ ਕਰੋ, ਮੁੱਖ ਮੰਤਰੀ ਨੂੰ ਮਿਲੋ। ਤੀਸਰੀ ਵਾਰੀ ਮੈਂ ਆਹ ਫੋਟੋ ਦਿਖਾਈ, ਮੈਂ ਸਰ ਤੁਸੀਂ ਆਏ ਸੀਗੇ ਸਾਡੇ ਕੋਲੇ। ਕਹਿੰਦਾ ਸੌਰੀ ਜੀ, ਉਹਦੇ ਪੀਏ ਨੇ ਸਾਨੂੰ ਟਾਈਮ ਦਿੱਤਾ ਮਿਲਣ ਨੂੰ ਵੀ ਆਪਾਂ ਤੁਹਾਨੂੰ ਹਰਜੋਤ ਬੈਂਸ ਨਾਲ ਪੀਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਮਿਲਾਉਂਦੇ ਆ, ਆ ਜਾਓ। ਉੱਥੇ ਜਾ ਕੇ ਉਹਦੇ ਪੀਏ ਨੂੰ ਅਸੀਂ ਫੋਨ ਕੀਤਾ ਕਿ ਭਾਈ ਅਸੀਂ ਇੱਥੇ ਆ ਗਏ। ਕਹਿੰਦਾ ਮੈਂ ਤਾਂ ਤੁਹਾਨੂੰ ਫੋਨ ਹੀ ਨਹੀਂ ਕੀਤਾ। ਮੈਂ ਉਹਨੂੰ ਕਿਹਾ, ਮੈਂ ਆਹ ਤੇਰੇ ਸਬੂਤ ਆ, ਤੁਸੀਂ ਧੋਖਾ ਨਾ ਕਰੋ, ਸਾਡਾ ਖਰਚ ਹੋਇਆ ਇੱਥੇ, ਗੱਡੀ ਕਰਾ ਕੇ ਅਸੀਂ ਗਏ ਆ, ਸਾਨੂੰ ਸਰੇਆਮ ਮੁੱਕਰੇ ਅਕੇ ਅਸੀਂ ਤੁਹਾਨੂੰ ਟਾਈਮ ਨਹੀਂ ਦਿੱਤਾ। ਮੈਂ ਸਬੂਤ ਵੀ ਕੱਢੇ। ਅਸੀਂ ਜਦੋਂ ਕੁਲਦੀਪ ਸਿੰਘ ਧਾਲੀਵਾਲ ਜੀ ਖੇਤੀਬਾੜੀ ਮੰਤਰੀ ਸੀ, ਉਹ ਲਾਈਵ ਵੀ ਬੋਲਿਆ, ਖੇਤੀ ਨੀਤੀ ਤਿਆਰ ਕਰਨੀ ਸੀ, ਉਹਦੇ ਵਿੱਚੋਂ ਦੋ ਸੁਝਾਅ ਸਾਡੇ ਵੀ ਸਕੂਲਾਂ ਦੇ ਵਿੱਚ ਖੇਤੀਬਾੜੀ ਟੀਚਰਾਂ ਦੀ ਭਰਤੀ ਬਹਾਲ ਕਰਨੀ ਚਾਹੀਦੀ ਆ, ਵਿਸ਼ਾ ਲਾਜ਼ਮੀ ਕਰਨਾ ਚਾਹੀਦਾ ਤੇ ਪਣ ਸੀਡ ਦੇ ਵਿੱਚ ਭਰਤੀ ਕਰਨੀ ਚਾਹੀਦੀ ਆ। ਉਹ ਲਾਈਵ ਦੇ ਵਿੱਚ ਰਿਕਾਰਡ ਵੀ ਪਿਆ ਜੀ ਉਹਨਾਂ ਦਾ, ਉਹਨਾਂ ਨੇ ਬੋਲਿਆ, ਸਪੋਰਟ ਕੀਤੀ ਔਨ the record ਸਾਡੀ। ਫਿਰ ਗੁਰਮੀਤ ਸਿੰਘ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਬਣਦੇ ਨੇ। ਆ ਅਸੀਂ ਪਹਿਲੀ ਵਾਰ ਗੁਰਮੀਤ ਸਿੰਘ ਖੁੱਡੀਆਂ ਜੀ PAU ਦੇ ਵਿੱਚ ਆਏ ਨੇ 24/6/2023 ਨੂੰ। ਇਸ ਤੋਂ ਬਾਅਦ ਅਸੀਂ 13 ਵਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਮਿਲ ਚੁੱਕੇ ਹਾਂ। ਜਦੋਂ 12ਵੀਂ ਵਾਰ ਅਸੀਂ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਮਿਲੇ, ਆ ਸਾਰੇ ਜੀ ਫੋਟੋਆਂ ਸਾਰੇ, ਜਦੋਂ 12ਵੀਂ ਵਾਰ ਅਸੀਂ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਮਿਲੇ, ਸਾਡੇ ਤੇ ਵੱਡਾ ਪ੍ਰਸ਼ਾਸਨ ਵੱਲੋਂ ਦਬਾਅ ਪਾਇਆ ਗਿਆ ਸੀਗਾ ਜੀ, ਕਿਉਂਕਿ 1 ਨਵੰਬਰ ਨੂੰ ਡਿਬੇਟ ਹੋਣੀ ਸੀ। ਸਾਨੂੰ ਉਸ ਰਾਤ ਸਾਨੂੰ ਨੀਂਦਾਂ ਨਹੀਂ ਆਈਆਂ ਜੀ, ਉਹ ਸਾਨੂੰ ਪਤਾ ਜੀ ਕਿਸ ਤਰ੍ਹਾਂ ਨੇ। ਸਵੇਰੇ ਸਾਨੂੰ ਮੇਰੇ ਸਤਿਕਾਰਯੋਗ DSW sir ਜੀ ਨੇ ਵਿਸ਼ਵਾਸ ਦਿਵਾਇਆ ਕਿ ਅੰਗਰੇਜ਼ ਤੈਨੂੰ ਕੋਈ ਪੁਲਿਸ ਹੱਥ ਨਹੀਂ ਲਾਊਗੀ, ਤੂੰ ਯੂਨੀਵਰਸਿਟੀ ਆ ਜਾ। ਆ ਬੱਚੇ ਬੈਠੇ ਆ, ਉਹ ਮਗਰ ਬੈਠਾ ਬੱਚਾ ਖੜਾ ਹੋਈ ਅਰਸ਼, ਆਹ ਦੇਖੋ ਬੱਚਾ, ਇਹੋ ਜਿਹੇ ਬੱਚਿਆਂ ਨੇ ਇੱਕ ਆ ਖੜਾ, ਡਰ ਡਰ ਕੇ ਰਾਤ ਕੱਟੀ ਜੀ। ਸਾਨੂੰ ਸਵੇਰੇ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਕਹਿੰਦੇ ਖੇਤੀ ਕਰ ਲਓ, ਅਸੀਂ ਕਿਹਨੂੰ ਕਿਹਨੂੰ ਨੌਕਰੀ ਦੇ ਦਈਏ। ਬੜੇ ਦੁੱਖ ਦੀ ਗੱਲ ਹੈ। ਅਸੀਂ ਲਾਸਟ ਹੁਣ ਕਿਸਾਨ ਮੇਲੇ ਤੇ 13ਵੀਂ ਵਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਮਿਲੇ, ਹਜੇ ਤੱਕ ਉਹਨਾਂ ਨੇ ਮੀਟਿੰਗ ਨਹੀਂ ਕਰਵਾਈ ਸਾਡੀ ਮੁੱਖ ਮੰਤਰੀ ਸਾਹਿਬ ਨਾਲ। 13 ਵਾਰ ਮਿਲ ਚੁੱਕੇ ਹਾਂ ਜੀ, ਆਹ ਤੁਹਾਨੂੰ ਦਿਖਾ ਚੁੱਕੇ ਹਾਂ ਜੀ। ਆਹ ਲਾਸਟ ਵਾਰ ਮੀਟਿੰਗ ਹੋਈ ਸੀ ਆਪਣੀ, ਆਹ ਲਾਸਟ ਵਾਰ। ਅੱਛਾ ਜੀ, ਹਰਪਾਲ ਚੀਮਾ ਜੀ ਨੂੰ ਮਿਲ ਲਏ, ਲਾਲਜੀਤ ਭੁੱਲਰ ਜੀ ਨੂੰ ਮਿਲ ਲਏ ਅਸੀਂ, OSD Onkar Singh, OSD Rajveer Singh, ਉਹਨਾਂ ਨੂੰ ਮਿਲ ਲਏ। ਤਿੰਨ ਵਾਰੀ PAU ਦੇ ਵਿੱਚ ਮੁੱਖ ਮੰਤਰੀ ਆਏ ਨੇ, ਇੱਕ ਸਕਿੰਟ ਲਈ ਸਾਨੂੰ ਮਿਲੇ ਨਹੀਂ। ਉਲਟ ਮੈਨੂੰ ਪੁਲਿਸ ਪ੍ਰਸ਼ਾਸਨ ਸਿੰਪਲ ਕੱਪੜੇ ਦੇ ਵਿੱਚ ਚੱਕ ਕੇ ਲੈ ਗਏ। ਪਰ ਮੈਂ PAU ਦਾ ਮਾਣ ਰੱਖਿਆ। ਚਾਹੁੰਦਾ ਤਾਂ ਸਰ ਅਸੀਂ ਵਿਦਿਆਰਥੀ ਗੁੱਸੇ ਨਾਲ ਭਰੇ ਹੋ ਸਕਦੇ, ਕੁਝ ਵੀ ਕਰ ਸਕਦੇ, ਪਰ ਮੈਂ ਨਹੀਂ। ਅਸੀਂ ਸਤਿਕਾਰ ਕੀਤਾ ਆਪਣੇ ਅਥਾਰਟੀ, ਅਸੀਂ ਨਹੀਂ ਕਦੇ ਸਰ ਇਹੋ ਜਿਹਾ ਕਦਮ ਕਰੋ। ਸਰ ਮੇਰਾ ਰਿਕਾਰਡ ਰਿਹਾ, ਮੈਂ PAU ਦਾ ਕਬੱਡੀ ਦਾ ਕਪਤਾਨ ਰਿਹਾ, ਸੱਤ ਵਾਰ ਮੈਂ ਨੈਸ਼ਨਲ ਖੇਡਿਆ ਕਬੱਡੀ ਦਾ ਖੇਡਿਆ। ਆ ਦੋਨੇ ਕੰਨਾਂ ਦੇ ਵਿੱਚ ਮੈਨੂੰ ਘੱਟ ਸੁਣਦਾ, 87% ਮੈਂ ਹੈਂਡੀਕੈਪਟ ਹਾਂ। ਚਰਨਜੀਤ ਸਿੰਘ ਔਲਖ ਜੀ ਜੋ ਸਾਡੇ ਡੀਨ ਨੇ, ਇਹ ਮੇਰੇ ਪਹਿਲੇ ਟੀਚਰ ਨੇ, ਇਹਨਾਂ ਨੇ ਸਾਨੂੰ ਸਿਖਾਇਆ ਕਿਸ ਤਰ੍ਹਾਂ ਬੋਲਣਾ, ਕਿਸ ਤਰ੍ਹਾਂ ਕਰਨਾ, ਇਹਨਾਂ ਨੇ ਸਿਖਾਇਆ ਜੀ ਸਾਨੂੰ, ਪਹਿਲੇ ਟੀਚਰ ਨੇ।
ਅਸੀਂ ਅਜਿਹੇ ਟੀਚਰਾਂ ਤੋਂ ਪੜ੍ਹੇ ਆ, ਸਿੱਖੇ ਆ, ਕਦੇ ਗਲਤ ਨਹੀਂ ਕਰਾਂਗੇ ਸਰ। ਪਰ ਜਦੋਂ ਸਾਨੂੰ ਧੱਕੇ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਟੈਂਟ ਐਂ ਕਰਾਂਗੇ, ਐਂ ਕਰਾਂਗੇ ਸਰ, ਫਿਰ ਅਸੀਂ ਦੱਸੋ ਬੱਚੇ ਕਿੱਥੇ ਜਾਈਏ ਸਰ? ਸਾਡੀ ਸਾਰ ਲਈ ਜਾਵੇ ਸਰ। ਆਹ ਵਿਧਾਨ ਸਭਾ ਦੇ ਵਿੱਚ ਸਰ ਰਿਪੋਰਟ ਪੇਸ਼ ਕੀਤੀ ਗਈ ਸੀਗੀ, 16ਵੀਂ ਵਿਧਾਨ ਸਭਾ, ਖੇਤੀਬਾੜੀ ਅਤੇ ਇਸ ਨਾਲ ਜੁੜੀ 2022 ਤੇ ਪਹਿਲੀ। ਇਹ ਮਾਣਯੋਗ ਸਪੀਕਰ ਸਾਹਿਬ ਦੀ ਅਗਵਾਈ ਹੇਠ
ਕਮੇਟੀ ਬਣੀ,
ਰਿਪੋਰਟ ਪੇਸ਼ ਕੀਤੀ ਸੀ। ਗੁਰਪ੍ਰੀਤ ਸਿੰਘ ਬਣਾਵਾਲੀ ਜੀ ਇਹਦੇ ਸਭਾਪਤੀ ਨੇ, ਮਤਲਬ ਚੇਅਰਮੈਨ ਨੇ। ਆ ਚੇਤਨ ਸਿੰਘ ਜੌੜਾ ਮਾਜਰਾ ਜੀ ਵਿਰੋਧੀ ਧਿਰ ਦੇ ਸਾਰੇ। ਆ ਦੇਖੋ ਜੀ, ਸਾਡੀ ਮੰਗ ਐਡ ਕੀਤੀ ਹੋਈ ਹੈ ਵਿਧਾਨ ਸਭਾ ਦੀ ਰਿਪੋਰਟ 'ਚ, ਖੇਤੀ ਨੀਤੀ 'ਚ। ਅੱਜ ਤੱਕ ਇਹ ਨਹੀਂ ਲਾਗੂ ਕੀਤਾ ਗਿਆ। ਇਹਦੇ ਵਿੱਚ ਸਾਡੇ ਨਾਲ ਧੋਖਾ ਕੀਤਾ ਗਿਆ।
ਨਹੀਂ, ਮੇਰੀ ਜਿਹੜੀ ਚੀਜ਼ ਵਿਧਾਨ ਸਭਾ ਚ ਆ ਗਈ ਨਾ, ਤੁਸੀਂ ਸੁਣਿਆ ਹੁਣ ਆਪਾਂ ਵਿਧਾਨ ਸਭਾ ਰੋਜ਼ ਬੋਲਦੇ ਸੁਣਦੇ ਆ, ਉੱਥੇ ਕੋਈ ਪੁੱਠਾ ਇੱਕ ਦੂਜੇ ਨੂੰ ਕਈ ਵਾਰ ਐਜੀਟੇਟ ਹੋ ਕੇ ਇੱਕ ਦੂਜੇ ਨੂੰ ਗਾਲ ਵੀ ਕੱਢਤੀ, ਤਾਂ ਕਹਿ ਕੇ ਕਟਾਉਣੀ ਪੈਂਦੀ ਹੈ, ਨਹੀਂ ਤਾਂ ਵਿਧਾਨ ਸਭਾ 'ਚ ਤਾਂ ਜਿਹੜੀ ਚੀਜ਼ ਲਿਖੀ ਗਈ ਉਹ ਕਾਨੂੰਨ ਆ ਜਿਹੜੀ ਚੀਜ਼ ਇੱਕ ਵਾਰੀ ਲਿਖੀ ਗਈ ਨਾ, ਉਹ ਪੱਥਰ ਤੇ ਲਕੀਰ ਆ।
ਜੀ।
ਇਹ ਚੀਜ਼ ਜਦ ਉੱਥੇ ਵਿਧਾਨ ਸਭਾ ਦੀ ਪ੍ਰੋਸੀਡਿੰਗ ਚ ਆ ਗਈ ਤਾਂ ਇਹ ਮਤਲਬ ਅੱਜ ਨਹੀਂ ਕੱਲ ਲਾਗੂ ਹੋਣੀ ਹੈ।
ਸਰ ਨਹੀਂ, ਅਸੀਂ ਨਾ ਉਸ ਤੋਂ ਬਾਅਦ ਗਏ ਸੀ ਐਮਐਲਏ ਸਾਹਿਬ ਕੋਲ। ਉਸ ਤੋਂ ਬਾਅਦ ਕਹਿੰਦੇ ਵੀ ਮੇਰੇ ਹੱਥ ਵੱਸ ਕੁਝ ਨਹੀਂ ਆ, ਤੁਸੀਂ ਆਪਣਾ ਰਾਹ ਆਪ ਲੱਭ ਲਓ। ਉਸ ਤੋਂ ਬਾਅਦ ਇਹਨਾਂ ਕੋਲੇ ਗਏ ਸੀ ਅਸੀਂ, ਉਹਨਾਂ ਕੋਲ ਇਹ ਜਵਾਬ ਦਿੱਤਾ, ਕਹਿੰਦੇ ਸਾਡੇ ਹੱਥ ਵੱਸ ਕੁਝ ਨਹੀਂ ਹੈ।
ਵਿਧਾਨ ਸਭਾ ਚ ਆਈ ਹੋਈ ਹੈ।
ਹਾਂਜੀ, ਪਰ ਉਸ ਤੋਂ ਬਾਅਦ ਉਹਨਾਂ ਨੇ ਹੱਥ ਹੀ ਖੜੇ ਕਰਤੇ ਜੀ ਸਾਡੇ ਕੋਲ।
ਜਿਹੜੀ ਚੀਜ਼ ਵਿਧਾਨ ਸਭਾ, ਚਲੋ ਮਤਲਬ ਮੈਨੂੰ ਨਹੀਂ ਇਹਦਾ ਬੈਕਗ੍ਰਾਉਂਡ ਪਤਾ।
ਦੇਖੋ ਸਾਹਿਬ, ਗੱਲ ਇਹ ਹੈ, ਕਹਿੰਦੇ ਸਾਰੀਆਂ ਗੱਲਾਂ ਮੰਨ ਲਓ।
ਹਾਂਜੀ, ਹਾਂਜੀ।
ਆਹ ਸਾਰਾ ਲਿਖਤੀ ਪ੍ਰੂਫ ਇਹਨਾਂ ਕੋਲ ਹੈਗੇ ਆ।
ਹੈਗੇ ਆ, ਹਾਂਜੀ।
ਇਹ ਗੱਲ ਕਹਿ ਕੇ ਉਹ ਲਾਗੂ ਨਹੀਂ ਹੋ ਰਹੀ, ਗੱਲ ਤਾਂ ਹੈ।
ਹਾਂਜੀ ਸਰ।
ਤੇ ਤੁਸੀਂ ਕਹਿੰਦੇ ਹੋ ਅਸੈਂਬਲੀ ਚ ਵੀ ਆ ਗਈ, ਉਸ ਤੋਂ ਬਾਅਦ ਵੀ ਮਿਲਦੇ, ਉਸ ਤੋਂ ਬਾਅਦ ਵੀ ਨਹੀਂ ਕੋਈ ਲਾਗੂ ਹੋ ਰਹੀ। ਹੁਣ ਇਹ
ਅਸੈਂਬਲੀ 'ਚ ਜਿਹੜੀ ਚੀਜ਼ ਆ ਗਈ ਨਾ, ਉਹਦੇ 'ਚ ਦੇਰ ਹੋ ਸਕਦੀ ਆ। ਮਤਲਬ ਅਲਟੀਮੇਟਲੀ ਉਹਨੇ ਜਿਹੜਾ ਵਰਡ ਬੋਲਿਆ ਹੋਇਆ ਉੱਥੇ ਕਿਸੇ ਦਾ ਵੀ, ਤੁਸੀਂ ਜਾ ਕੇ ਪੁਰਾਣੀਆਂ ਕਿਤਾਬਾਂ ਉਹ ਧੂਰ ਸਾਹਿਬ ਦੀਆਂ।
ਇਹ ਤਾਂ ਹੁਣ ਸਾਨੂੰ ਵੀ ਪਤਾ, ਉਹਨਾਂ ਨੂੰ ਵੀ ਪਤਾ, ਜਦ ਤੱਕ ਸਰਕਾਰ ਵੀ ਨਹੀਂ, ਉਹਨਾਂ ਨੇ ਲਾਗੂ ਨਹੀਂ ਹੋਣੀ, ਇਹ ਤਾਂ ਸਾਨੂੰ ਪਤਾ।
ਵਿਧਾਨ ਸਭਾ ਤੇ ਕੋਈ ਸਰਕਾਰ ਦਾ ਉਹ ਨਹੀਂ ਹੁੰਦਾ, ਅਗਲੀ ਸਰਕਾਰ
ਜਿਹੜੇ ਲਾਗੂ ਕਰਾਉਣੀ ਆ ਉਹਨਾਂ ਨੇ, ਉਹਨਾਂ ਨੇ ਰੀਤ ਨਹੀਂ ਹੈਗੀ ਉਹ ਗੱਲ ਤਾਂ ਇਹ ਹੈ।
ਚਲੋ ਉਹ ਚੀਜ਼
ਸਾਡੇ ਰਜਿਸਟਰਾਰ ਜੀ PAU ਚਲਾ ਰਹੇ ਆ, IAS VC। ਸਾਡੇ ਮਾਣਯੋਗ ਵਾਈਸ ਚਾਂਸਲਰ ਜੀ, ਵਾਈਸ ਚਾਂਸਲਰ ਉੱਚੀ ਮਤਲਬ ਸੰਸਥਾ ਦੇ, 26 ਮਾਰਚ 2024 ਸਾਡੇ ਰਜਿਸਟਰਾਰ ਜੀ ਨੇ ਡਾਇਰੈਕਟਰ ਆਰਡਰ ਭੇਜਿਆ ਹੋਇਆ ਸਰਕਾਰ ਨੂੰ, ਪੰਜਾਬ ਦੇ ਸਕੂਲਾਂ ਵਿੱਚ 6ਵੀਂ ਤੋਂ 10ਵੀਂ ਤੱਕ ਖੇਤੀਬਾੜੀ ਅਧਿਆਪਕਾਂ ਮਾਸਟਰ ਕੇਡਰ ਦੀ ਭਰਤੀ ਨੂੰ ਮੁੜ ਬਹਾਲ ਕਰਨ ਸੰਬੰਧੀ ਭੇਜਿਆ ਕਿ ਇਹਨਾਂ ਨੂੰ ਕਮਲ ਕਿਸ਼ੋਰ ਯਾਦਵ। ਅੱਜ ਤੱਕ ਕੋਈ ਜਵਾਬ ਨਹੀਂ ਆਇਆ ਜੀ। ਤਾਂ ਫਿਰ PAU ਦੇ ਅਫਸਰ ਸਾਹਿਬਾਨਾਂ ਦੀ ਕੋਈ ਕਦਰ ਨਹੀਂ ਸਰਕਾਰ ਨੂੰ? ਮੈਂ ਇਹੀ ਕਹਿ ਸਕਦਾ ਸਰ, ਕਿਉਂਕਿ ਮੈਂ ਸੱਚਾ ਬੰਦਾ, ਮੈਂ ਅੰਗਹੀਣ ਬੰਦਾ, ਪਰ ਮੈਂ ਕਦੇ ਝੂਠ ਨਹੀਂ ਬੋਲੂੰਗਾ ਸਰ। ਸਾਡੇ ਮਾਣਯੋਗ ਵਾਈਸ ਚਾਂਸਲਰ ਜੀ ਨੇ ਬਾਰ-ਬਾਰ ਬੇਨਤੀ ਕੀਤੀ ਕਿ ਖੇਤੀਬਾੜੀ ਵਿਸ਼ਾ ਲਾਜ਼ਮੀ ਕਰੋ, ਭਰਤੀ ਕਰੋ। ਸਰ, ਕੋਈ ਕਾਰਵਾਈ ਨਹੀਂ ਹੋਈ। ਅਸੀਂ ਸਰ ਮਜਬੂਰੀ ਬਸ ADC ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ। ਆਹ ਮੁੰਡੇ 4 ਨਵੰਬਰ ਨੂੰ ਇੱਥੇ ਬੈਠੇ ਆ। ਸਾਡੇ ਕੋਲ ਕੋਈ ਪ੍ਰਸ਼ਾਸਨ ਹੈ, ਸਾਡੇ ਕੋਲ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ ਸਰ।
ਅੱਛਾ, ਅੱਛਾ।
ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ, ਤੁਸੀਂ ਕਿਉਂ ਬੈਠੇ ਹੋ, ਤੁਹਾਡੀ ਕੋਈ ਸੁਰੱਖਿਆ ਲਈ ਜਾਂ ਤੁਹਾਡੀ ਕੋਈ ਗੱਲ ਹੋ ਜੇ, ਕੌਣ ਜ਼ਿੰਮੇਵਾਰ ਆ ਸਰ? ਰਾਤ ਤਿੰਨ ਬੰਦੇ ਸੀਗੇ, ਸ਼ਰਾਬੀ ਹਾਲਤ ਦੇ ਵਿੱਚ ਸੀ, ਜੇ ਧਰਨੇ ਤੇ ਗੱਡੀ ਚੜਾ ਦਿੰਦੇ ਸਰ, ਕੌਣ ਜ਼ਿੰਮੇਵਾਰ ਸੀ? ਬੜਾ ਕੁਝ ਹੋਇਆ
ਨਹੀਂ ਨਹੀਂ ਸਰ, ਮੈਂ ਜ਼ਿੰਮੇਵਾਰ ਹਾਂ। ਗੇਟ ਵਾਲੇ ਜਿਹੜੇ ਡਿਊਟੀ ਨੇ ਸਰ, ਉਹ ਗਵਾਹ ਇਹ ਚੀਜ਼ ਦਾ। ਉਹਨਾਂ ਨੇ ਇੱਥੋਂ ਗੱਡੀ ਬੈਕ ਕੀਤੀ, ਗੱਡੀ ਪਹਿਲਾਂ ਖੰਭੇ ਦੇ ਵਿੱਚ ਮਾਰਨ ਲੱਗੇ ਤੇ ਦੋ ਗੱਡੀਆਂ, ਇੱਕ ਮੇਰੇ ਤੋਂ ਫੋਟੋ ਵੀ ਹੈ ਸਰ ਉਹ ਚੀਜ਼ ਦੀ। ਉਹ ਅੰਦਰ ਗੱਡੀ ਦੇ ਵਿੱਚ ਬਹਿ ਕੇ ਦਾਰੂ ਪੀ ਰਹੇ, ਬਾਹਰੋਂ ਹੀ ਦਾਰੂ ਪੀ ਕੇ ਆਏ ਸਰ। ਸਰ, ਇੱਥੇ ਜਿਹੜੇ ਬੱਚੇ ਪਏ, ਕੌਣ ਜ਼ਿੰਮੇਵਾਰ ਹੈ ਵੀ ਉਹ ਜਿਹੜੇ ਗੱਡੀ ਖੜਾ ਕੇ ਦਾਰੂ
ਮਾਰਦੇ ਸਰ ਵਿੱਚ ਚੜਾਉਂਦੇ ਗੱਡੀ ਸਰ, ਇਸ ਤਰ੍ਹਾਂ
ਸਰ, ਮੇਰੇ ਤੋਂ ਫੋਟੋ ਆਇਆ, ਮੈਂ ਪੁਲਿਸ ਵਾਲਿਆਂ ਨੇ ਗੱਡੀ ਦੀ ਫੋਟੋ ਜਿੱਦਾਂ ਕੀਤੀ, ਮੈਂ ਉਹ ਦਿਖਾ ਦਿੰਦਾ ਤੁਹਾਨੂੰ।
ਉਹ ਸੀਪੀ ਸਾਹਿਬ ਨੂੰ ਆਪਾਂ ਕਹਿ ਦਿੰਦੇ ਹਾਂ।
ਆਹੋ, ਉਹ ਤਾਂ ਆਹ ਦੇਖੋ ਸਰ।
ਚਲੋ, ਉਹ ਤਾਂ ਹੋ ਜੂ ਗੱਲ।
ਹਾਂਜੀ।
ਅੱਛਾ, ਪੁਲਿਸ ਦੀ ਆ, ਕਰ ਲੈਂਦੇ ਹਾਂ।
ਇਹਦਾ ਸਰ ਦੇਖ ਲਓ।
ਇਹ ਤਾਂ ਦੇਖ ਲੈਂਦੇ, ਇਹ ਤਾਂ ਇਹ ਇਨਕੁਆਇਰੀ ਆਪਾਂ ਸਾਹਿਬ ਨੂੰ ਕਹਿ ਕੇ
ਹਾਂਜੀ ਸਰ, ਪਰ ਅਸੀਂ ਬੇਨਤੀ ਕਰ ਰਹੇ ਹਾਂ ਸਰ, ਮੈਂ ਪ੍ਰਸ਼ਾਸਨ ਨਾਲ ਗੱਲ ਵੀ ਕੀਤੀ ਸੀ ਵੀ ਅਸੀਂ ਆ ਬੈਨਰ, ਆਹ ਗੱਦੇ ਗੁੱਦੇ ਸਾਰਾ ਕੁਝ ਸਮੇਟ ਲਾਂਗੇ, ਸਾਡਾ ਟੈਨਸ਼ਨ
ਉਹ ਮੇਰੀ ਬੇਨਤੀ ਸੁਣੋ। ਜਦੋਂ ਇਸ ਲੈਵਲ ਦਾ, ਤੁਹਾਡੀ ਕਿਹਦੀ ਯੂਨੀਵਰਸਿਟੀ ਹੈ? ਤੁਹਾਡੀ ਹੈ ਯੂਨੀਵਰਸਿਟੀ, ਕਿਸੇ ਦੀ ਜੱਦੀ ਜਾਇਦਾਦ ਤਾਂ ਹੈ ਨਹੀਂ ਇਹ, ਤੁਹਾਡੀ ਬੱਚਿਆਂ ਦੀ ਆ। ਤੁਸੀਂ ਉਹ ਇੱਥੋਂ, ਤੁਸੀਂ ਜੇ ਨੌਕਰੀ ਲੈਣੀ ਹੈ ਤਾਂ ਇੱਥੋਂ ਹੀ ਪੜ੍ਹ ਕੇ ਇੱਥੋਂ ਹੀ ਗਏ ਹੋ, ਇੱਥੇ ਹੀ ਨੌਕਰੀ ਮਿਲੀ, ਇਹਦੇ ਵਿੱਚ ਹੀ ਮਿਲਣੀ ਆ ਤੁਹਾਨੂੰ। ਤੇ ਹੁਣ ਐਡਾ ਵੱਡਾ ਇੰਡੀਆ ਲੈਵਲ ਦਾ ਫੰਕਸ਼ਨ ਹੋਵੇ, ਰਿਕੁਐਸਟ ਕੀਤੀ ਵੀਸੀ ਸਾਹਿਬ ਨੇ ਇੱਥੇ ਤੁਹਾਡਾ ਮਤਲਬ ਵੀ ਆਪਣੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੂੰ ਵੀ ਸਾਡੇ ਆ ਕੇ ਜਿਹੜੀ ਕਨਵੋਕੇਸ਼ਨ ਆ ਸਾਡੀ ਜਿਹੜੀ ਹੈਗੀ ਆ, ਐਡੇ ਐਡੇ ਵੱਡੇ ਸਕਾਲਰ ਬਾਹਰੋਂ ਆ ਰਹੇ ਨੇ, ਤੁਹਾਡੇ ਵਰਗੇ ਬੱਚੇ ਪੜ੍ਹੇ ਹੋਏ ਨੇ ਉਹ ਜਿਹੜੇ ਆ ਰਹੇ ਨੇ ਇੱਥੇ, ਲੈਕਚਰ ਦੇ ਸਾਇੰਟਿਸਟ ਆ ਰਹੇ ਨੇ, ਤੇ ਉਹ ਸਾਰਿਆਂ ਦਾ ਇੱਥੇ ਪ੍ਰੋਗਰਾਮ ਆ। ਤੇ ਆਪਾਂ ਇੱਥੇ ਚਾਹੇ ਕੁਝ ਵੀ ਨਾ, ਮਤਲਬ ਉਹੀ ਛੋਟਾ ਜਿਹਾ ਇੱਕ ਮਤਲਬ ਉਹ ਲੱਗਿਆ ਹੋਵੇ ਐਜੀਟੇਸ਼ਨ ਤਾਂ ਐਜੀਟੇਸ਼ਨ ਹੁੰਦੀ ਹੈ। ਬੱਚੇ ਆਪਾਂ ਕਰ ਰਹੇ ਹਾਂ, ਉਹ ਨਹੀਂ ਚੰਗੀ, ਮਤਲਬ ਚੰਗੀ ਨਹੀਂ ਚੰਗੀ ਲੱਗਦੀ ਤੁਹਾਡੀ।
ਸੌਰੀ ਸਰ, ਮੈਂ ਗੱਲ ਕੱਟ ਸਰ, ਐਕਚੁਅਲੀ ਸਾਨੂੰ ਅੱਜ ਅੱਠਵਾਂ ਦਿਨ ਆ।
ਹਾਂਜੀ। ਹਾਂ ਹਾਂ ਹਾਂ
ਪ੍ਰਸ਼ਾਸਨ ਸਾਡੇ ਕੋਲ ਪਰਸੋਂ ਦਾ ਆਉਣ ਲੱਗਿਆ ਸੀ, ਉਸ ਤੋਂ ਪਹਿਲਾਂ ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਉਹਨਾਂ ਦੇ ਆਪਦੇ ਸਿਰ ਤੇ ਬਣੀ, ਸਾਡੇ ਕੋਲ ਉਦੋਂ ਆਏ ਆ। ਉਸ ਤੋਂ ਪਹਿਲਾਂ ਸਾਡੇ ਕੋਲ ਕੋਈ ਕਿਸੇ ਨੇ ਸਾਰ ਨਹੀਂ ਲਈ ਸਰ ਸਾਡੀ।
ਉਹ ਤੋਂ ਪਹਿਲਾਂ ਰਜੇ ਮਤਲਬ ਨਹੀਂ ਲਈ, ਉਹ ਮਾੜੀ ਗੱਲ ਆ, ਪਰ ਅੱਜ ਤਾਂ ਤੁਹਾਡੇ ਕੋਲੇ ਅਸੀਂ ਚੱਲ ਕੇ ਆਏ, ਤੁਸੀਂ ਦਿਓ ਆਪਣਾ ਜਿਹੜਾ ਕੁਝ ਤੁਹਾਨੂੰ ਮਤਲਬ ਕੋਈ ਮੈਮੋਰੈਂਡਮ ਬਣਾਉਣਾ, ਕੁਛ ਬਣਾਉਣਾ।
ਸਰ, ਇਹ ਤਾਂ 2 ਸਾਲ ਹੋ ਗਏ ਸਰ ਸਾਨੂੰ ਦਿੰਦਿਆਂ ਨੂੰ।
ਨਹੀਂ, ਫਿਰ ਇਹ ਤੋਂ ਇੱਕ ਸਕਿੰਟ 'ਚ ਤਾਂ ਕੁਝ ਨਹੀਂ ਹੋਣਾ। ਆਪਾਂ ਜੇ ਅਦਰਵਾਈਜ਼ ਆਪਾਂ ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਮੈਂ ਇੱਥੇ ਖੜਾ ਅਨਾਉਂਸ ਕਰ ਜਾ ਵੀ ਤੁਹਾਡਾ ਜੀ ਅੱਜ ਤੋਂ ਬਾਅਦ ਸਕੂਲ ਟੀਚਰ ਭਰਤੀ ਹੋ ਜਾਇਆ ਕਰਨਗੇ? ਇਹ ਚੀਜ਼ ਠੀਕ ਹੈ, ਤੁਹਾਡਾ ਐਜੀਟੇਸ਼ਨ ਤੁਹਾਡਾ ਮਤਲਬ ਕਨਸਟੀਟਿਊਸ਼ਨਲ ਰਾਈਟ ਆ। ਤੁਸੀਂ ਸਾਰੇ ਬੱਚੇ, ਤੁਸੀਂ ਇਸ ਦੇਸ਼ ਦੇ ਵਿੱਚ ਬਸ਼ਿੰਦੇ ਹੋ, ਤੁਹਾਡਾ ਮਤਲਬ ਸਿਟੀਜ਼ਨ ਦਾ ਹਰੇਕ ਦਾ ਆਪਣਾ ਰਾਈਟ ਹੁੰਦਾ। ਪੜ੍ਹੇ ਲਿਖੇ ਹੋ ਨਾਲੇ ਤੁਸੀਂ ਤਾਂ ਯੂਨੀਵਰਸਿਟੀ ਚੋਂ, ਮਤਲਬ ਇੰਨੀ ਆਲਾ ਯੂਨੀਵਰਸਿਟੀ ਹੈ ਪੰਜਾਬ ਇੰਡੀਆ ਚੋਂ ਪਹਿਲੇ ਨੰਬਰ ਦੀ ਮੈਨੂੰ ਲੱਗਦਾ ਐਗਰੀਕਲਚਰ ਯੂਨੀਵਰਸਿਟੀ, ਜੇ ਅੱਜ ਨਹੀਂ ਹੈਗੀ ਤਾਂ ਪਹਿਲਾਂ ਜ਼ਮਾਨਿਆਂ 'ਚ ਰਹੀ ਆ। ਹਾਂ, ਫਿਰ ਆ ਮੇਰੀ ਮੈਂ ਨਹੀਂ ਕਹਿੰਦਾ ਤੁਸੀਂ ਗੱਲ ਤੋਂ ਬਾਹਰ, ਆਹ ਚੀਜ਼ ਜਦ ਪ੍ਰੈਜ਼ੀਡੈਂਟ ਸਾਹਿਬ ਇੱਥੇ ਆਉਣਗੇ, ਮੀਡੀਆ ਸਾਰਾ, ਇਹ ਚੀਜ਼ ਕਿੱਥੇ ਤੱਕ ਜਾਊਗੀ?
ਅਸੀਂ ਕਹਿਣੇ ਕਿ ਸਾਡੀ
ਸਾਹਿਬ ਜੀ, ਇੱਕ ਗੱਲ ਇਹ ਕਹਿ ਰਹੇ ਹੋ ਸਪਸ਼ਟ ਆਪਾਂ ਨੂੰ ਇੱਕ ਬੰਦਾ ਦਾ ਉਹ ਉਹ ਕਹਿੰਦੇ ਅਸੀਂ ਬੈਠੇ।